ਇੱਕੋ ਪਿੰਡ ਦੇ ਵਿੱਚ ਜਦੋਂ ਇਕੱਠੇ ਇੰਨੇ ਸਿਵੇ ਬਲ ਰਹੇ ਹੋਣ ਤਾਂ ਪਿੰਡ ਦਾ ਹਰ ਵਿਅਕਤੀ ਰੋ ਉੱਠਦਾ ਹੈ। ਨਾਲ ਦੇ ਪਿੰਡਾਂ ਦੇ ਵਿੱਚ ਵੀ ਇਹਨਾਂ ਦੀਆਂ ਚੀਕਾਂ ਅਤੇ ਰੋਣ ਦੀ ਆਵਾਜ਼ਾਂ ਸੁਣਦੀਆਂ ਨੇ ਅਤੇ ਉਹਨਾਂ ਦੇ ਘਰ ਵੀ ਰੋਟੀ ਨਹੀਂ ਪੱਕਦੀ। ਇੱਕ ਮਾੜਾ ਹਾਦਸਾ ਹੋਇਆ ਹੈ, ਜਿੱਥੇ ਮੰਦਿਰ ਦੇ ਵਿੱਚ ਮੱਥਾ ਟੇਕਣ ਜਾਂਦੇ ਸ਼ਰਧਾਲੂਆਂ ਦੀ ਪਿਕਅਪ ਗੱਡੀ ਖੱਡ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਕਾਰਨ ਚਾਰ ਜਾਣਿਆਂ ਦੀ ਜਾਨ ਚਲੀ ਗਈ। ਇਸ ਦੇ ਵਿੱਚ ਦੋ ਔਰਤਾਂ ਤੇ ਦੋ ਮਰਦ ਸ਼ਾਮਿਲ ਨੇ, ਜਦੋਂ ਕਿ ਬਾਕੀ ਦੇ ਕਰੀਬ ਵੀਹ ਜਾਣੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਕਰੀਬ ਚੌਦਾਂ ਬੱਚੇ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਇੱਕ ਮਾੜੀ ਘਟਨਾ ਵਾਪਰੀ ਹੈ। ਖੁਸ਼ੀਆਂ ਅਤੇ ਅਰਦਾਸਾਂ ਦੇ ਲਈ ਹੀ ਪਰਿਵਾਰ ਘਰ ਤੋਂ ਨਿਕਲਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਉਹਨਾਂ ਨੇ ਵਾਪਸ ਨਹੀਂ ਮੁੜਨਾ। ਤੇ ਹੁਣ ਇਹ ਰੋਂਦਾ ਕੁਰਲਾਉਂਦਾ ਪਰਿਵਾਰ ਇਹੀ ਆਖ ਰਿਹਾ ਹੈ ਕਿ ਸਾਡੇ ਬੱਚੇ ਸਾਡੇ ਨਾਲ ਧੋਖਾ ਕਰ ਗਏ, ਕਿਉਂਕਿ ਸਾਨੂੰ ਅੱਧ ਵਿਚਾਲੇ ਉਹ ਛੱਡ ਗਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਰਹੇ ਸੀ, ਜਿੱਥੇ ਚਾਮੁੰਡਾ ਮੰਦਿਰ ਜਾਂਦੇ ਸਮੇਂ ਖੱਡ ਦੇ ਵਿੱਚ ਉਹਨਾਂ ਦੀ ਗੱਡੀ ਡਿੱਗ ਪਈ।
ਸਾਡੇ ਪਿੰਡ ਭਾਜੀਕਿਆਂ ਦੇ ਜਿਹੜੀ ਇੱਕ ਘਟਨਾ ਵਾਪਰੀ ਹੈ, ਇਹ ਇੱਕ ਪ- ਚਾਰਾਂ ਪਰਿਵਾਰਾਂ ਤੇ ਨਹੀਂ ਵਾਪਰੀ, ਇਹ ਸਾਡੇ ਸਾਰੇ ਪਿੰਡ ਤੇ ਸਾਡੇ ਨਾਲ ਦੇ ਲਾਗਲੇ ਪਿੰਡ ਆ, ਉਹਨਾਂ ਤੇ ਵੀ ਵਾਪਰੀ ਹੈ, ਕਿਉਂਕਿ ਸਾਡਾ ਉਹਨਾਂ ਨੇ ਬੜਾ ਸਹਿਯੋਗ ਦਿੱਤਾ।
ਜੀ। ਜੀ। ਜੀ।
ਅਸੀਂ ਲਗਾਤਾਰ ਤਿੰਨ ਦਿਨ ਤੋਂ, ਕਿਉਂਕਿ ਸਾਡੀਆਂ ਹਿਮਾਚਲ ਦੇ ਵਿੱਚ ਡੈੱਡ ਬੋਡੀਆਂ ਸੀ, ਹਿਮਾਚਲ ਦੇ ਵਿੱਚ ਹੀ ਸਾਡੇ ਜਿਹੜੇ ਕਿ ਜਿਹਨੇ ਸੱਟਾਂ ਲੱਗੀਆਂ ਹਿਮਾਚਲ ਸੀਗੇ, ਤੇ ਸਾਡੀ ਸਮੂਹ ਗ੍ਰਾਮ ਪੰਚਾਇਤ ਤੇ ਸਾਡੇ ਮੋਹਤਬਰ ਪਿੰਡ ਦੇ ਬੰਦੇ ਤੇ ਐਨ ਆਰ I ਵੀਰਾਂ ਦੇ ਸਾਰੇ ਨਗਰ ਨੇ ਸਾਡਾ ਬੜਾ ਸਹਿਯੋਗ ਦਿੱਤਾ ਤੇ ਮੇਰੇ ਤੇ ਭਰੋਸਾ ਵੀ ਕੀਤਾ ਸਾਰਿਆਂ ਨੇ, ਕਿਉਂਕਿ ਮੈਨੂੰ ਮੂਹਰੇ ਲਾਇਆ ਤੇ ਕਿਉਂਕਿ ਮੈਂ ਪਿੰਡ ਦੇ ਵਿੱਚ ਪੈਸੇ ਟਕਾ ਜੋ ਪੈਸੇ ਦੀ ਗੱਲਬਾਤ ਸੀ ਉਹ ਮੈਂ ਇਕੱਠੀ ਮੇਰੇ ਕੋਲੇ, ਯਾਨੀ ਐਨ ਆਰ I ਵੀਰਾਂ ਨੇ ਬੜਾ ਪੈਸਾ ਭੇਜਿਆ, ਪਿੰਡ ਨੇ ਬਹੁਤ ਪੈਸਾ ਦਿੱਤਾ ਤੇ ਸਾਡੇ ਸਰਪੰਚ ਸਰਦਾਰ ਸੁਖਦੀਪ ਸਿੰਘ ਜੀ, ਬਾਈ ਦਾਰਾ ਜੀ, ਪੱਤਰਕਾਰ ਜੀ ਔਰ ਸਾਰਿਆਂ ਪਿੰਡ ਜਿੱਥੇ ਵੀ ਜਾਣਾ ਸੀ ਉਹ ਜਾਂਦੇ ਸੀਗੇ ਤੇ ਇਹਨਾਂ ਨੇ ਬੜੇ ਸ- ਅਹ ਸੁਚੱਜੇ ਢੰਗ ਦੇ ਨਾਲ ਹਿਮਾਚਲ ਪ੍ਰਦੇਸ਼ ਚੋਂ ਡੈੱਡ ਬੋਡੀਆਂ ਵੀ ਲੈ ਕੇ ਆਂਦੀਆਂ ਤੇ ਹਿਮਾਚਲ ਤੋਂ ਜਿੰਨੇ ਵੀ ਸਾਡੀਆਂ ਸੱਟਾਂ ਹੁੱਟਾਂ ਲੱਗੀਆਂ ਨੇ ਵੀਰਾਂ ਦੇ, ਉਹਨਾਂ ਨੂੰ ਲਿਆ ਕੇ ਅਸੀਂ ਮੋਗੇ ਭਰਤੀ ਕੀਤਾ।
ਜੀ। ਹੂੰ। ਜੀ। ਜੀ। ਹੂੰ।
ਤੇ ਮਹਾਰਾਜ ਕਿਰਪਾ ਦੇ ਨਾਲ ਕੁਛ ਤਾਂ ਸਾਡੇ ਬੱਚਿਆਂ ਜਿਨ੍ਹਾਂ ਨੂੰ ਛੁੱਟੀਆਂ ਮਿਲ ਗਈਆਂ ਨੇ ਤੇ ਕੁਛ ਸਾਡੇ ਹਾਲੇ ਹਸਪੀਟਲ ਦਾਖਲ ਨੇ। ਅਸੀਂ ਉਹਨਾਂ ਦੇ ਇਲਾਜ ਸਾਡਾ ਵੱਡਾ ਬੜੇ ਪੱਧਰ ਤੇ ਅਸੀਂ ਚਲਾ ਰਹੇ ਹਾਂ।
ਜੀ।
ਤੇ ਮੈਂ ਬੇਨਤੀ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਦਾ ਕਿ ਬਾਈ ਜੀ, ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਇੱਕ ਬੱਚੇ ਦੇ ਤਾਂ ਬਹੁਤ ਜ਼ਿਆਦਾ ਸੀਰੀਅਸ ਆ ਬੱਚਾ, ਉਹਦੇ ਵਾਸਤੇ ਤਾਂ ਸਾਨੂੰ ਬੜੀ ਲੋੜ ਆ। ਤੇ ਬਾਕੀ ਚਲੋ ਥੋੜੀਆਂ ਥੋੜੀਆਂ ਸੱਟਾਂ ਹੈਗੀਆਂ ਸਾਰਿਆਂ ਦੇ ਤੇ ਸਾਡੇ ਪਿੰਡ ਨੇ ਸਹਿਯੋਗ ਤੇ ਐਨ ਆਰ I ਵੀਰਾਂ ਨੇ ਸਹਿਯੋਗ ਤੇ ਇਲਾਕੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਸਮੂਹ ਗ੍ਰਾਮ ਪੰਚਾਇਤ ਵੱਲੋਂ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ, ਪਿੰਡ ਵੱਲੋਂ ਵੀ ਸਾਡੇ ਪਿੰਡ ਦਾ ਸਹਿਯੋਗ ਦਿੱਤਾ ਜਾਵੇ, ਤਾਂ ਜੋ ਗਰੀਬ ਪਰਿਵਾਰ ਨੇ ਜਿਹੜੇ ਇਹਨਾਂ ਦੇ ਜਿਹੜੇ ਚੱਲ ਜੋ ਜਾਣ ਵਾਲੇ ਤਾਂ ਚਲੇ ਗਏ, ਜਿਹੜੇ ਉਹ ਮੌਤ ਦੇ ਨਾਲ ਲੜ ਰਹੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ।
ਹੂੰ।
ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਭਾਈ ਸਾਡਾ ਸਹਿਯੋਗ ਦੇਵੋ। ਅਸੀਂ ਬੇਨਤੀ, ਇੱਕ ਹੋਰ ਬੇਨਤੀ ਮੈਂ ਕਰਦਾ ਵੀ ਤੁਹਾਡੇ ਇੱਕ ਇੱਕ ਪੈਸੇ ਦਾ ਅਸੀਂ ਹਿਸਾਬ ਦੇਵਾਂਗੇ। ਜਿਨ੍ਹਾਂ ਨੇ ਸਾਨੂੰ ਪੈਸਾ ਪਾਇਆ, ਚਾਹੇ ਵਿਦੇਸ਼ਾਂ ਚੋਂ ਆਇਆ, ਚਾਹੇ ਇਲਾਕੇ ਚੋਂ ਆਇਆ, ਚਾਹੇ ਪਿੰਡ ਚੋਂ ਆਇਆ, ਅਸੀਂ ਉਹਨਾਂ ਦੇ ਸਾਡੀ ਸਮੂਹ ਗ੍ਰਾਮ ਪੰਚਾਇਤ, ਮੋਹਤਬਰ ਬੰਦੇ ਤੇ ਮੈਂ ਉਹਨਾਂ ਦਾ ਸਦੇ ਵਾਸਤੇ ਰਿਣੀ ਰਹੂੰਗਾ ਜੀ ਵੀਰੇ। ਮੇਰਾ ਕਰਜ਼ਦਾਰ ਆ ਮੈਂ ਉਹਨਾਂ ਸਾਰੀ ਜ਼ਿੰਦਗੀ ਵਾਸਤੇ ਜਿਨ੍ਹਾਂ ਨੇ ਸਾਡਾ ਸਾਡੇ ਨਗਰ ਦਾ ਸਹਿਯੋਗ ਦਿੱਤਾ ਜੀ।
ਜੀ। ਪ੍ਰਧਾਨ ਜੀ, ਤੁਹਾਡੇ ਪਿੰਡ ਦੀ ਮਿਸਾਲ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਅ ਹੋ ਰਹੀ, ਕਿਉਂਕਿ ਅਕਸਰ ਕੀ ਹੁੰਦਾ, ਜਦੋਂ ਪਿੰਡਾਂ 'ਚ ਇਦਾਂ ਦੀਆਂ ਘਟਨਾ ਵਾਪਰਦੀਆਂ ਤੇ ਰਾਜਨੀਤੀ ਤੋਂ ਸਿਵਾਏ ਕੁਝ ਨਹੀਂ ਹੁੰਦਾ, ਤੇ ਪੂਰਾ ਪਿੰਡ ਇੱਥੇ ਮੌਜੂਦ ਹੈ। ਕੀ ਕਹਿਣਾ ਚਾਹੁੰਦੇ ਪਿੰਡ ਵਾਸੀ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਨਾ ਤਾਂ ਪਹਿਲਾਂ ਰਾਜਨੀਤੀ ਕਿਸੇ ਨੇ ਕੀਤੀ ਹੈ ਤੇ ਨਾ ਇਸ ਤੋਂ ਬਾਅਦ ਹੋਣੀ ਹੈ, ਕਿਉਂਕਿ ਸਾਡਾ ਪਿੰਡ ਛੋਟਾ ਪਿੰਡ ਹੋਣ ਕਰਕੇ ਸਾਰਾ ਸਾਡਾ ਭਾਈਚਾਰਕ ਪਿੰਡ ਆ।
ਜੀ।
ਅਸੀਂ ਸਾਰੇ ਪ- ਜਾਣੀ ਹਰ ਇੱਕ ਧਰਮ ਦੇ ਅਸੀਂ ਇਕੱਠੇ ਰਹਿੰਦੇ ਆ।
ਜੀ।
ਸਾਡੇ ਕੋਈ ਗਵਾੜ ਵੱਖਰੇ ਨਹੀਂਗੇ ਅਸੀਂ ਸਾਰੇ ਵਾਰਡਾਂ ਦੇ ਵੀਰ ਆ ਜੋ ਆ- ਅੱਡੋ ਅੱਡੀ ਵਾਰਡਾਂ ਦੇ ਵਿੱਚ ਸਾਡੇ ਪਰਿਵਾਰ ਰਹਿ ਰਹੇ ਆ।
ਜੀ।
ਸਾਡੇ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਕੋਈ ਪੱਖਪਾਤ ਨਹੀਂ, ਕੋਈ ਜਾਤ ਪਾਤ ਨਹੀਂ। ਤੇ ਅੱਜ ਸਾਡੇ ਤਿੰਨ ਦਿਨ ਹੋ ਗਏ, ਅੱਜ ਸਾਡੇ ਭਾਗੀ ਕੇ ਪਿੰਡ ਦੇ ਵਿੱਚ ਕਿਸੇ ਦਾ ਚੁੱਲ੍ਹਾ ਨਹੀਂ ਬਲਿਆ। ਸਾਰੇ ਅਸੀਂ ਤਿੰਨ ਦਿਨਾਂ ਤੋਂ ਇੱਕ ਥਾਂ ਲੰਗਰ ਚਲਾ ਰਹੇ ਹਾਂ।
ਇਕੱਲੇ ਭਾਗੀ ਕੇ ਨਗਰ ਵਾਸਤੇ ਨਹੀਂ, ਇਹ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਜਿੰਨੇ ਵੀ ਇਹ ਜਿਹੜੀ ਸੋਗ ਦੀ ਲਹਿਰ ਹੈ ਉਹ ਅੱਜ ਦੇਖ ਰਹੇ ਹਾਂ ਆਪਾਂ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ ਤੇ ਸਾਨੂੰ ਵੈਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਤੇ। ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ ਤੇ ਆਪਾਂ ਕਈ ਵਾਰ ਇੱਕ ਇੱਕ ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਜੀ ਇਕੱਠੇ ਇੱਕ ਹੀ ਗੱਡੀ ਚੱਲ ਜਾਂਦੇ ਹਾਂ। ਆਪਾਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਅੱਜ ਭਾਗੀ ਕੇ ਨਗਰ ਚ ਐਡਾ ਵੱਡਾ ਕਹਿਰ ਜਿਹੜਾ ਘਰਾਂ ਤੇ ਆਇਆ ਹੈ, ਇਹਨੂੰ ਬਰਦਾਸ਼ਤ ਕਰਨ ਤੋਂ ਲੋਕਾਂ ਦੇ ਜਾਂ ਬਹੁਤ ਮੁਸ਼ਕਲ ਹੈ। ਬਹੁਤ ਬਹੁਤ ਜਿਹੜਾ ਇਹ ਨੁਕਸਾਨ ਹੈ ਨਾ, ਇਹ ਨਾ ਝੱਲਣ ਵਾਲਾ ਘਾਟਾ ਜਿਹੜਾ, ਇਹਨੂੰ ਕੁਛ ਕਿਹਾ ਨਹੀਂ ਜਾ ਸਕਦਾ। ਕੀ ਕੀਤਾ ਜਾਵੇ, ਪਰ ਕੀਤਾ ਕੁਛ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹੀ ਹੈ, ਉਹਦੀ ਰਜ਼ਾ 'ਚ ਹੁੰਦਾ ਸਭ ਕੁਝ। ਪਰ ਫਿਰ ਵੀ ਆਪਾਂ ਨੂੰ ਲੋਕਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਬਹੁਤ ਮਾੜੀ ਘਟਨਾ ਹੋ ਗਈ ਜੀ, ਦਿਲ ਕੰਬਾਉਣ ਵਾਲੀ ਘਟਨਾ ਇਹ ਪਿੰਡ ਵਿੱਚ ਜਿਹੜੀ ਵਾਪਰ ਗਈ ਹੈ। ਇੱਕ ਇੱਕੋ ਪਿੰਡ ਦੇ ਚਾਰ ਚਾਰ ਬੰਦੇ ਆ ਜਿਹੜੇ ਪੂਰੇ ਹੋ ਜਾਣੇ, ਔਰ ਇੱਥੋਂ ਤੱਕ ਕਿ ਇੱਕ ਪਰਿਵਾਰ ਦੇ ਦੋ ਦੋ ਜਿਹੜੇ ਪਰਿਵਾਰ ਦੇ ਬੰਦੇ ਚਲੇ ਜਾਣੇ, ਜੀ ਚਲੇ ਜਾਣੇ। ਐਡਾ ਵੱਡਾ ਅਨਰਥ ਨਾ ਹੋਇਆ ਕਦੇ ਤੇ ਨਾ ਸੁਣਿਆ ਕਦੇ। ਬਹੁਤ ਬਹੁਤ ਦਿਲ ਨੂੰ ਛੂਹਣ ਵਾਲੀ, ਦਿਲ ਨੂੰ ਕੰਬਾਉਣ ਵਾਲੀ ਘਟਨਾ ਵਾਪਰ ਗਈ ਹੈ। ਪਰ ਕੀਤਾ ਕੁਝ ਨਹੀਂ ਜਾ ਸਕਦਾ। ਪਰ ਮੈਂ ਇੱਕ ਗੱਲ ਦੀ ਜ਼ਰੂਰ ਇਸ ਪਿੰਡ ਦੀ ਖੂਬਸੂਰਤੀ ਦੱਸ- ਦੱਸੂੰਗਾ ਕਿ ਸਾਰਾ ਪਿੰਡ ਇਕੱਠਾ ਹੋ ਕੇ।
ਦੇਖੋ ਜੀ, ਅ, ਪੰਦਰਾਂ ਅਗਸਤ ਵਾਲੇ ਦਿਨ ਸਵੇਰ ਸਵਾ ਸੱਤ ਵਜੇ ਦੀ ਗੱਲ ਆ।
ਜੀ।
ਚਮੰਡਾ ਤੋਂ ਸੰਗਤ ਦਰਸ਼ਨ ਕਰਕੇ ਪਿੰਡ ਨੂੰ ਵਾਪਸ ਆ ਰਹੀ ਸੀ।
ਹੂੰ।
ਦੋ ਕਿਲੋਮੀਟਰ ਅੱਗੇ ਆ ਕੇ ਉਹਨਾਂ ਦੀ ਗੱਡੀ ਉਖਲੀ 'ਚ ਵੱਜਣ ਕਾਰਨ ਤੇ ਪਲਟ ਗਈ।
ਜੀ।
ਉਹਦੇ ਵਿੱਚ ਉਨੱਤੀ ਸਵਾਰ ਸੀਗੇ।
ਜੀ।
ਯਾਨੀ ਕਿ ਜਿਹੜੇ ਯਾਤਰੀ ਗਏ ਸੀ ਉਨੱਤੀ ਜਾਣੇ ਸੀ, ਬੱਚੇ ਸੀ ਨੇ, ਵੱਡੇ ਬੰਦਿਆਂ ਸੀ ਨੇ।
ਹੂੰ।
ਉਹਨਾਂ ਵਿੱਚੋਂ ਤੁਰੰਤ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਗਈ।
ਜੀ।
ਸਾਨੂੰ ਜਦੋਂ ਫੋਨ ਤੇ ਪਤਾ ਲੱਗਿਆ, ਸਾਡੇ ਜਿਹੜੇ ਨਾਲ ਦੇ ਗਏ ਸੀ ਮੋਹਤਬਾਰ ਬੰਦੇ ਸ਼ਰਧਾਲੂਆਂ ਨਾਲ, ਉਹਨਾਂ ਨੇ ਫੋਨ ਕੀਤਾ, ਸਾਡਾ ਸੰਪਰਕ ਕੀਤਾ।
ਹੂੰ। ਜੀ।
ਅਸੀਂ ਪਿੰਡੋਂ ਇੱਥੋਂ ਗਏ ਤੇ ਜਦੋਂ ਗਏ ਉੱਥੇ ਕਾਂਗੜਾ ਹਸਪਤਾਲ ਵਿੱਚ ਸਾਰੇ ਐਡਮਿਟ ਸੀ।
ਜੀ।
ਉੱਥੇ ਬਹੁਤ ਜ਼ਿਆਦਾ ਸੀਰੀਅਸ ਬੰਦਿਆਂ ਦੇ ਕਈਆਂ ਸੱਟਾਂ ਬਹੁਤ ਜ਼ਿਆਦਾ, ਚਾਰਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀਗੀ।
ਹੂੰ।
ਜਦੋਂ ਅਸੀਂ ਉੱਥੇ ਪਹੁੰਚੇ ਜੀ, ਪਹੁੰਚ ਕੇ ਦੇਖਿਆ ਸਾਰਾ ਦਾ ਹਾਲ, ਜਿਹੜੇ ਠੀਕ ਸੀ ਉਹਨਾਂ ਨੂੰ ਅਸੀਂ ਉੱਥੋਂ ਛੁੱਟੀ ਦਵਾ ਕੇ ਮੋਗੇ ਐਡਮਿਟ ਕੀਤਾ।
ਹੂੰ।
ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀਆਂ ਸੀ, ਅਸੀਂ ਲੇਟ ਜਾਂਦੇ ਨੂੰ ਕਾਫੀ ਵਾਟ ਆਈ, ਪੌਣੇ ਤਿੰਨ ਸੌ ਕਿਲੋਮੀਟਰ ਆ, ਅਸੀਂ ਥੋੜਾ ਲੇਟ ਹੋ ਗਏ।
ਜੀ। ਹੂੰ।
ਉਹਨਾਂ ਨੇ ਪੋਸਟਮਾਰਟਮ ਦੂਸਰੇ ਦਿਨ ਸੁਬਾਹ ਕੀਤਾ।
ਹੂੰ।
ਉਤੋਂ ਡੈੱਡ ਬੋਡੀ ਲਿਆ ਕੇ ਕੱਲ ਸ਼ਾਮ ਨੂੰ ਅਸੀਂ ਲੁਹਾਰੇ ਡੈੱਡ ਬੋਡੀਆਂ ਨੂੰ ਲਾਇਆ।
ਦੋ ਦਿਨ ਫਿਰ ਤੁਸੀਂ ਉੱਥੇ ਹੀ ਰਹੇ ਸਰਪੰਚ ਸਾਹਿਬ?
ਜਿਹੜੇ ਨਹੀਂ, ਅਸੀਂ ਜਿਹੜੇ ਬੰਦੇ ਇੱਥੇ ਐਡਮਿਟ ਕਰਾਉਣੇ ਸੀ ਉਹਨਾਂ ਨਾਲ ਆਉਣਾ ਪੈ ਗਿਆ ਜੀ ਸਾਨੂੰ।
ਜੀ ਜੀ
ਉਹਨਾਂ ਨੂੰ ਆ ਕੇ ਮੋਗੇ ਐਡਮਿਟ ਕਰਾਇਆ ਜੀ ਆਪਣੀ ਜ਼ਿੰਮੇਵਾਰੀ ਤੇ, ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਬੱਚੇ ਸੀਗੇ ਜਿਨ੍ਹਾਂ ਦੇ ਜਾਣੀ ਕਿ ਸੱਟਾਂ ਲੱਗੀਆਂ, ਤੇ ਜਿਨ੍ਹਾਂ ਦੀ ਮੌਤ ਹੋਈ ਆ ਉਹ ਵੀ ਬਾਬਾ ਜੀਵਨ ਸਿੰਘ ਦੀ ਪਰਿਵਾਰੀ ਨਾਲ ਹੀ ਸੰਬੰਧਿਤ ਸੀਗੀ।
ਜੀ ਜੀ। ਹੂੰ ਹੂੰ ਜੀ।
ਤੇ ਇੱਕੋ ਪਰਿਵਾਰ ਦੇ ਦੋ ਜੀ ਮਰੇ, ਇੱਕ ਕੰਧ ਨਾਲ ਕੰਧ ਸਾਂਝੀ, ਉਹ ਦੋ ਜਣੇ ਮੌਤ ਹੋਈ, ਇੱਕ ਨੌਜਵਾਨ ਮੁੰਡਾ, ਇੱਕ ਮਾਤਾ ਜੀ ਚਾਲੀ ਸਾਲ ਦੀ।
ਹੂੰ ਜੀ।
ਬਹੁਤ ਦੁੱਖ ਵਾਲੀ ਗੱਲ ਆ।
ਹੂੰ
ਸਾਰੇ ਐਨ ਆਰ I ਵੀਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਹਲਕੇ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਹਿਯੋਗ ਦਿੱਤਾ, ਮਦਦ ਕੀਤੀ ਹੈ ਤੇ ਕਰਦੇ ਵੀ ਆ।
ਹੂੰ
ਅਸੀਂ ਹੁਣ ਜੋ ਬੰਦੇ ਜਿਹੜੇ ਆਪਣੇ ਮੈਡੀਸਿਟੀ ਮੋਗੇ ਹਸਪਤਾਲ 'ਚ ਦਾਖਲ ਆ, ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਲਈ ਖਰਚਾ ਹੋ ਰਿਹਾ।
ਜੀ, ਹੂੰ ਹੂੰ
ਸਾਨੂੰ ਐਨ ਆਰ I ਵੀਰ ਬਹੁਤ ਸਾਡਾ ਸਾਥ ਦਿੰਦਾ, ਪਿੰਡ ਵਾਸੀ ਜਿੰਨੇ ਜੋਕਰੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਨਾਲ ਤੇ ਪਰਿਵਾਰ ਨਾਲ ਖੜੇ ਆ ਜੀ।
ਹੂੰ ਹੂੰ ਜੀ। ਹੁਣ ਜਿਹੜੇ ਬਾਕੀ ਕਿੰਨੇ ਜ਼ਿਆਦਾ ਗੰਭੀਰ ਜ਼ਖਮੀ ਆ ਔਰ ਕਿੰਨਿਆਂ ਨੂੰ ਛੁੱਟੀ ਮਿਲ ਗਈ ਹੁਣ ਤੱਕ ਹੁਣ ਤੱਕ?
ਤਕਰੀਬਨ ਚਾਰ ਬੰਦਿਆਂ ਦੇ ਤਾਂ ਸੀਗੇ ਸੱਟਾਂ, ਲੱਤਾਂ ਟੁੱਟੀਆਂ ਸੀਗੀਆਂ, ਦੋ ਦੀਆਂ ਬਾਹਾਂ ਟੁੱਟੀਆਂ ਸੀ।
ਜੀ। ਹਾਂ।
ਇੱਕ ਬੱਚੀ ਸੀ ਜੋ ਜਗਸੀਰ ਸਿੰਘ ਦੀ ਸੀ, ਉਹਦੀ ਰੀੜ੍ਹ ਦੀ ਹੱਡੀ ਥੋੜੀ ਕਰੈਕ ਹੋਈ ਆ, ਵੈਸੇ ਠੀਕ ਆ।
ਜੀ ਜੀ। ਹੂੰ
ਹੁਣ ਚਾਰ ਬੰਦੇ ਸਾਡੇ ਐਡਮਿਟ ਆ ਜੀ ਮੈਡੀਸਿਟੀ।
ਜੀ ਜੀ।
ਇੱਕ ਦੇ ਬਹੁਤ ਜ਼ਿਆਦਾ ਹੱਥ ਉਹਦੀ ਰੀੜ੍ਹ ਦੀ ਹੱਡੀ ਤਿੰਨ ਸਾਲ ਤੋਂ ਕਰੈਕ ਹੋ ਗਈ, ਦਿਮਾਗ ਸੋਜ ਸੋਜਾ ਹੋ ਗਿਆ ਦਿਮਾਗ ਦੇ ਵਿੱਚ।
ਹੂੰ
ਇੱਕ ਗੁੱਡੀ ਆ, ਉਹ ਉਹਦੀ ਬਹੁਤ ਜ਼ਿਆਦਾ ਜਾਣੀ ਕਿ ਢੂਈ ਦੀ ਪ੍ਰੋਬਲਮ ਆ।
ਹੂੰ
ਇੱਕ ਮੁੰਡੇ ਦਾ ਪੱਟ ਟੁੱਟ ਗਿਆ ਸੀਗਾ, ਉਹਦੇ ਉਹਨਾਂ ਦਾ ਐਡਮਿਟ ਆਪਣੇ ਮੋਗੇ ਚੱਲੀ ਜਾਂਦਾ ਜੀ।
ਜੀ। ਹੂੰ ਡਰਾਈਵਰ ਡਰਾਈਵਰ ਦੀ ਉਮਰ ਕਿੰਨੀ ਸੀ ਜੀ ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਦੇ?
ਡਰਾਈਵਰ ਵਧੀਆ ਮੁੰਡਾ ਜੀ, ਕੋਈ ਉਹਨੂੰ ਐਸੇ ਨਸ਼ੇ ਪੱਤੇ ਦਾ ਵੈਲ ਨਹੀਂ ਸੀਗਾ, ਕੁਛ ਨਹੀਂ ਸੀਗਾ, ਨਾ ਹੀ ਕਰਦਾ, ਪਿੰਡ ਦਾ ਹੀ ਡਰਾਈਵਰ ਸੀਗਾ।
ਹੂੰ ਹੂੰ ਜੀ।
ਅੱਗੇ ਵੀ ਇਹਨਾਂ ਨਾਲ ਜਾਂਦਾ ਜੀ, ਕੋਈ ਇਹ ਨਹੀਂ ਪਹਿਲੀ ਵਾਰ ਗਿਆ, ਅੱਗੇ ਵੀ ਲੈ ਕੇ ਜਾਂਦਾ ਸੰਗਤ ਨੂੰ ਹਰ ਇੱਕ ਸਾਲ।
ਹੂੰ ਹੂੰ
ਤੇ ਪੰਦਰਾਂ ਵੀਹ ਸਾਲ ਹੋ ਗਏ ਮੁੰਡੇ ਇੱਧਰ ਸੰਗਤ, ਸਤਾਰਾਂ ਸਾਲ ਹੋ ਗਏ ਜਾਂਦਿਆਂ ਨੂੰ। ਉਹ ਐਰਕੀ ਵੀ ਉਹ ਲੈ ਗਿਆ, ਪਿਛਲੀ ਵਾਰ ਵੀ, ਯਾਨੀ ਕਿ ਫਿਰ ਇੱਕ ਵਾਰੀ ਹੋਈ ਜਾਂਦਾ ਮੁੰਡਾ।
ਹੂੰ ਹੂੰ
ਇਹ ਗੱਡੀ ਲੈ ਕੇ ਗਿਆ, ਕੋਈ ਉਹਦਾ ਕੋਈ ਏਦਾਂ ਨਹੀਂ ਵੀ ਨਸ਼ਾ ਪੱਤਾ ਕਰਦਾ ਮੁੰਡਾ, ਵਧੀਆ ਮਿਹਨਤ ਦਾ ਮਜ਼ਦੂਰੀ ਕਰਦਾ ਮੁੰਡਾ ਆਪਦੀ, ਤੇ ਵਧੀਆ ਇਨਸਾਨ ਆ, ਯਾਨੀ ਕਿ ਕੋਈ ਉਹਦਾ ਐਸਾ ਵੈਸਾ ਨਹੀਂ ਵੀ ਕੋਈ ਨਸ਼ੇ ਵਾਲੀ ਗੱਲ ਸੀ ਜਾਂ ਕੋਈ ਹੋਰ ਸੀ।
ਹੂੰ ਹੂੰ ਜੀ।
ਤਕਰੀਬਨ ਉਹਦੀ ਉਮਰ ਹੈਗੀ ਆ ਪੈਂਤੀ ਤੋਂ ਚਾਲੀ ਸਾਲ।
ਉਹਦੇ ਹਾਲਾਤ ਕਿੱਦਾਂ ਜੀ?
ਉਹਦੇ ਵੀ ਬਹੁਤ ਜ਼ਿਆਦਾ ਸੱਟਾਂ ਜੀ, ਪਸਲੀਆਂ ਕਰੈਕਾਂ, ਬਾਂਹ ਉਹਦੀ ਕੂਹਣੀ ਫਿਰ ਟੁੱਟ ਗਈ ਵਿਚਾਰੇ ਦੀ, ਤੇ ਸਿਰ 'ਚ ਸੱਟਾਂ ਜੀ ਉਹਦੇ।
ਜੀ। ਹੂੰ
ਵੈਸੇ ਯਾਨੀ ਕਿ ਉਹ ਖਤਰੇ ਵਾਲੀ ਗੱਲ ਨਹੀਂ, ਉਹ ਅੰਦਰੂਨੀ ਸੱਟਾਂ, ਕੂਹਣੀ ਟੁੱਟ ਗਈ, ਪਸਲੀਆਂ ਟੁੱਟ ਗਈਆਂ, ਉਹ ਜ਼ਰੂਰ ਆ, ਕਿਉਂਕਿ ਉਹ ਗੱਡੀ ਦੇ ਵਿੱਚ ਹੀ ਰਿਹਾ ਸੀ।
ਹੂੰ ਜੀ। ਹੂੰ
ਦੂਜੀਆਂ ਸੰਗਤ ਡਿੱਗ ਪਈ ਸੀ, ਉਹ ਗੱਡੀ ਦੇ ਵਿੱਚ ਲੋਟਿਆ ਜਾਂਦਾ ਗਿਆ।
ਜੀ।